ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਬੇਸੁਮਾਰ ਅਥਾਹ ਅਗਨਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਸ਼ਹੀਦੀ ਸਾਕੇ, ਜੋ ਮਹਾਰਾਜ ਦੀ ਕਿਰਪਾ ਨਾਲ ਦਰਸ਼ਨ ਕਰ ਰਹੇ ਸਾਰੀ ਸੰਗਤ, ਮਹਾਰਾਜ ਦੇ ਦਰਸ਼ਨ ਕੀਤੇ ਕਿ ਮਹਾਰਾਜ ਨੂੰ 36 ਘੰਟੇ ਹੋ ਗਏ ਸੀ। 25 ਤਰੀਕ ਰਾਤ ਨੂੰ ਮਹਾਰਾਜ ਚੰਦੂ ਦੀ ਹਵੇਲੀ ਵਿੱਚ ਗਏ ਤੇ ਉਸ ਤੋਂ ਬਾਅਦ 26 ਦਾ ਵੀ ਪੂਰਾ ਦਿਨ ਤੇ 26 ਦੀ ਵੀ ਰਾਤ, 36 ਘੰਟੇ ਮਹਾਰਾਜ ਨੇ ਨਾ ਕੁਝ ਖਾਧਾ ਨਾ ਪੀਤਾ, ਕਿਉਂਕਿ ਮਹਾਰਾਜ ਨੇ ਵਚਨ ਕਰ ਦਿੱਤੇ। ਜਦ ਚੰਦੂ ਨੇ ਕਟਾਕ ਕੀਤਾ ਨਾ ਕਿ ਕੁਝ ਖਾਣ ਪੀਣ ਨੂੰ ਨਹੀਂ ਦੇਣਾ, ਤੇ ਗੁਰੂ ਸਾਹਿਬ ਨੇ ਕਿਹਾ, ਖਾਣ ਨੂੰ ਮੰਗੇ ਉਹ ਚੰਦੂ ਜਿਹਨੂੰ ਭੁੱਖ ਲੱਗਦੀ ਹੋਏ, ਪੀਣ ਨੂੰ ਪਾਣੀ ਉਹ ਮੰਗੇ ਜਿਹਨੂੰ ਤ੍ਰੇਹ ਲੱਗਦੀ ਹੋਏ। ਵਚਨ ਕਰਦੇ ਆਂ ਤੇਰੇ ਘਰ ਇੱਥੇ ਨਾ ਕੁਝ ਛਕਾਂਗੇ, ਨਾ ਪੀਆਂਗੇ, ਨਾ ਆਰਾਮ ਕਰਾਂਗੇ। ਜਾਂ ਚਲਾ ਜਾ, ਜਦ ਵੀ ਆਏਗਾ ਵੇਖੇਗਾ ਇੱਥੇ ਅਡੋਲ ਪਾਏਗਾ। ਮਹਾਰਾਜ ਉਸੇ ਚੌਂਕੜੇ ਤੇ ਅਡੋਲ ਬੈਠੇ ਰਹੇ। ਗੁਰੂ ਸਾਹਿਬਾਂ ਨੇ ਇੱਕ ਆਪਣਾ ਗੋਡਾ ਤੱਕ ਨਹੀਂ ਹਿਲਾਇਆ। ਫਿਰ ਚੰਦੂ ਨੇ ਆ ਕੇ ਭੈੜੇ ਬੋਲ ਬੋਲੇ ਤੇ ਮਹਾਰਾਜ ਨੂੰ ਦੇਗੇ ਵਿੱਚ ਉਬਾਲਣ ਦੀ ਤਿਆਰੀ ਕੀਤੀ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ। ਮਹਾਰਾਜ ਨੇ ਤੇ ਸੱਚ ਬੋਲਿਆ ਨਾ ਕਿ ਬਈ ਤੇਰੇ ਤੂੰ ਚਬਾਰਾ ਹੈ ਤੇ ਅਸੀਂ ਮੋਰੀ ਆਂ, ਵੀ ਸਾਨੂੰ ਗਰੀਬਾਂ ਨੂੰ ਕੋਈ ਗਰੀਬ ਮਿਲ ਜਾਏਗਾ। ਤੇ ਮਹਾਰਾਜ ਨੇ ਕਿਹਾ ਵੀ ਗੁਰੂ ਨਾਨਕ ਦੀ ਸੰਗਤ ਨੇ ਜਦ ਮੋਹਰ ਲਗਾਤੀ ਵੀ ਰਿਸ਼ਤਾ ਨਹੀਂ ਕਰਨਾ, ਤੇ ਫਿਰ ਨਹੀਂ ਕਰ ਸਕਦੇ।
ਗੁਰੂ ਨਾਨਕ ਦੀ ਸੰਗਤ ਦਾ ਕਿਹਾ ਜਿਹੜਾ ਮੋੜ ਨਹੀਂ ਸਕਦੇ, ਪਰ ਉਹ ਕੂੜ ਜਿਹੜਾ ਜਿਨ੍ਹਾਂ ਦੇ ਅੰਦਰ ਕੂੜ ਵਰਤਦਾ ਹੈ, ਉਹ ਤੇ ਹੰਕਾਰ ਵਿੱਚ, ਈਰਖਾ ਦਵੈਖ ਵਿੱਚ ਸੜਨ ਲੱਗ ਪੈਂਦੇ ਨੇ। ਉਹਨਾਂ ਨੂੰ ਸੱਚੀ ਗੱਲ ਜਿਹੜੀ ਹੈ ਸਮਝ ਨਹੀਂ ਪੈਂਦੀ, ਨਾ ਉਹਨਾਂ ਨੂੰ ਆਪਣਾ ਕੀਤਾ ਗਲਤ ਕੰਮ ਦਿਸ ਆਉਂਦਾ। ਮਹਾਰਾਜ ਨੂੰ ਦੇਗੇ ਵਿੱਚ ਉਬਾਲਣ ਦੀ ਤਿਆਰੀ ਕੀਤੀ, ਪਰ ਕਵੀ ਰਾਜ ਸੰਤੋਖ ਸਿੰਘ ਜੀ ਲਿਖਦੇ ਨੇ, ਆਪੇ ਜਾਏ ਬੈਠੇ, ਆਪ ਹੀ ਉੱਠ ਕੇ, ਆਪੇ ਉੱਠ ਕੇ ਜਾ ਕੇ ਬੈਠ ਗਏ। ਸਿਪਾਹੀਆਂ ਨੂੰ ਇਸ਼ਾਰੇ ਨਾਲ ਹੀ ਰੋਕ ਦਿੱਤਾ ਕਿ ਤੁਹਾਡੀ ਲੋੜ ਨਹੀਂ ਹੈ। ਜਿਹੜੇ ਅੱਗ ਦੇ ਭਾਂਬੜ ਮੱਚੇ ਪਏ ਸੀ, ਦੇਗ ਕੈਸੀ ਗਰਮ ਸੀ, ਪਾਣੀ ਉਬਾਲੇ ਖਾ ਰਿਹਾ ਸੀ, ਗੁਰੂ ਸਾਹਿਬ ਉਸ ਦੇਗ ਵਿੱਚ ਆਪ ਹੀ ਜਾ ਕੇ ਬੈਠ ਗਏ। ਭਾਈ ਪਿਰਾਣਾ ਜੀ ਕੋਲ ਸਹਿਨ ਨਹੀਂ ਹੋ ਰਿਹਾ ਤੇ ਭਾਈ ਪਿਰਾਣਾ ਜੀ ਨੂੰ ਮਹਾਰਾਜ ਨੇ ਰੋਕ ਦਿੱਤਾ। ਤੇ ਰੋਕ ਕੇ ਮਹਾਰਾਜ ਨੇ ਕੀ ਕਿਹਾ? ਇਸ ਤਰ੍ਹਾਂ ਨਾ ਜਾਣੋ ਕਿ ਅਸੀਂ ਦੇਗ ਵਿੱਚ ਬੈਠੇ ਹਾਂ ਉਬਲਦੀ, ਇਸ ਤਰ੍ਹਾਂ ਜਾਣੋ ਕਿ ਅਸੀਂ ਇਹਨਾਂ ਦੀਆਂ ਜਿਹੜੀਆਂ ਜੜ੍ਹਾਂ ਨੇ ਨਾ ਜ਼ੁਲਮ ਦੀਆਂ, ਉਹ ਖਾਰੇ ਪਾਣੀ ਵਿੱਚ ਸੁੱਟ ਰਹੇ ਹਾਂ। ਜਿਹੜੇ ਵ੍ਰਿਖ ਦੀ ਜੜ ਨੂੰ ਖਾਰਾ ਪਾਣੀ ਪੈ ਜਾਏ, ਫਿਰ ਉਹਦਾ ਨਾਸ ਨਿਸ਼ਚਿਤ ਹੈ। ਗੁਰੂ ਸਾਹਿਬ ਨੇ ਸਮਝਾਇਆ, ਰੋਕਿਆ ਕਿ ਨਾ ਮਾਰ ਖਾਓ, ਕਿਉਂਕਿ ਉਹਦੇ ਸਿਪਾਹੀ ਸੋਟਿਆਂ ਨਾਲ ਮਾਰਦੇ ਸੀ। ਪੰਜੋ ਬ੍ਰਹਮ ਗਿਆਨੀ ਸਿੱਖ ਕੁਝ ਵੀ ਕਰ ਸਕਦੇ ਸੀ, ਪਰ ਗੁਰੂ ਸਾਹਿਬ ਦੀ ਆਗਿਆ ਵਿੱਚ ਰਹਿ ਕੇ ਆਪਣੀ ਸ਼ਕਤੀ ਨੂੰ ਜਰਿਆ, ਤਨਕ ਮਾਤਰ ਵੀ ਫਿਰ ਸ਼ਕਤੀ ਨਹੀਂ ਵਿਖਾਈ। ਫਿਰ ਜਦੋਂ ਇਹ ਦਿਨ ਟਲਿਆ, ਥੱਕ ਗਿਆ ਨਾ ਜਦੋਂ ਚੰਦੂ ਵੇਖ ਵੇਖ ਕੇ, ਤੇ ਗੁਰੂ ਸਾਹਿਬ ਨੂੰ ਦੇਗ ਵਿੱਚੋਂ ਬਾਹਰ ਕੱਢਿਆ। ਮਹਾਰਾਜ ਦਾ ਜਿਹੜਾ ਸਰੀਰ ਦਾ ਹੈ ਨਾ ਮਾਸ ਬਹੁਤ ਹੀ ਪੋਲਾ ਥੱਲੇ ਨੂੰ ਲਟਕ ਆਇਆ ਸੀ। ਮਹਾਰਾਜ ਦੀ ਆਪਣਾ ਹੀ ਭਾਣਾ ਇਸ ਤਰ੍ਹਾਂ ਸੀ ਕਿ ਸਰੀਰ ਦਾ ਮਾਸ ਇਸ ਤਰ੍ਹਾਂ 70% ਤੱਕ ਜਿਹੜਾ ਹੈ ਉਹ ਸਰੀਰ ਦਾ ਜਿਹੜਾ ਨਾ ਕੋ ਕੀ ਬਈ ਨਾਸ ਕੋ ਕੀ ਹੋ ਗਿਆ ਕਿ ਰਿਹਾ ਨਹੀਂ ਮਾਸ ਹੱਡਿਆਂ ਨਾਲ ਲੱਗਿਆ ਹੋਇਆ, ਬਿਲਕੁਲ ਪੋਲਾ ਲਟਕਿਆ ਹੋਇਆ। ਗੁਰੂ ਸਾਹਿਬ ਉਸ ਤਰ੍ਹਾਂ ਹੀ ਆ ਕੇ ਬੈਠ ਗਏ ਅਡੋਲ ਆਪਣੀ ਅਵਸਥਾ ਵਿੱਚ। ਮਹਾਰਾਜ ਦਾ ਚਿਹਰਾ ਉਸ ਤਰ੍ਹਾਂ ਹੀ ਖਿੜਿਆ ਹੋਇਆ ਹੈ, ਚਿਹਰੇ ਤੇ ਮਸਤਕ ਤੇ ਕੋਈ ਸ਼ਿਕਨ ਨਹੀਂ, ਉਵੇਂ ਹੀ ਮਹਾਰਾਜ ਦਾ ਨੂਰਾਨੀ ਮਸਤਕ ਦਗ ਰਿਹਾ ਹੈ ਤੇ ਚਿਹਰਾ ਉਸੇ ਤਰ੍ਹਾਂ ਖਿੜਿਆ ਹੋਇਆ ਹੈ। ਬਾਣੀ ਦਾ ਬੋਹਿਥਾ ਹੈ ਧੀਰਜ ਦੀ ਮੂਰਤ, ਦੇਗੇ ਵਿੱਚ ਪਿਆ ਉਬਲੇ ਪਾਣੀ ਦਾ ਚੰਨ ਸੋਹਣਾ। ਇਸੇ ਕਵਿਤਾਵਾਂ ਦੇ ਬੋਲ ਨੇ ਕਿ ਬਾਣੀ ਦੇ ਮੋਹਿਤ ਨੇ, ਧੀਰਜ ਦੀ ਮੂਰਤ ਨੇ, ਪਰ ਆਪਣੇ ਭਾਣੇ ਅੰਦਰ ਦੇਗ ਵਿੱਚ ਉਬਲਦੇ ਪਏ ਨੇ। ਤੇ ਫਿਰ ਕਿਹਦੇ ਲਈ? ਸਾਡੇ ਲਈ, ਸਾਡੇ ਤੇ ਪਰਉਪਕਾਰ ਕਰਨ ਲਈ। ਜੇ ਗੁਰੂ ਸਾਹਿਬ ਨੇ 5 ਦਿਨ ਤਸੀਹੇ ਵਾਲੇ ਕੁਝ ਨਹੀਂ ਪੀਤਾ, ਮੁਖ ਵਿੱਚ ਕੋਈ ਪਾਣੀ ਦਾ ਘੁੱਟ ਨਹੀਂ ਰੱਖਿਆ, ਤੇ ਉਹਨਾਂ ਦੀ ਯਾਦ ਵਿੱਚ ਛਬੀਲਾ ਅਸੀਂ ਪੀ ਰਹੇ ਹਾਂ।
ਉਹਨਾਂ ਨੂੰ ਯਾਦ ਕਰਕੇ ਜੇ ਮਹਾਰਾਜ ਨੇ ਅੰਨ ਦਾ ਦਾਣਾ ਨਹੀਂ ਛਕਿਆ ਤੇ ਇੱਥੇ ਲੰਗਰ ਚੱਲ ਰਹੇ ਨੇ, ਕਿ ਗੁਰੂ ਸਾਹਿਬ ਨੂੰ ਯਾਦ ਕਰਕੇ ਉਹਨਾਂ ਦੇ ਪਿਆਰੇ ਸਿੱਖ ਜਿਹੜੇ ਨੇ ਹੋਰ ਸਿੱਖ ਸੰਗਤਾਂ ਦੀ ਸੇਵਾ ਕਰਦੇ ਨੇ, ਉਹਨਾਂ ਦਿਨਾਂ ਨੂੰ ਯਾਦ ਕਰਕੇ ਕਿ ਵੀ ਉਸ ਵਕਤ ਸਾਡੇ ਗੁਰੂ ਸਾਹਿਬ ਨੇ ਮੁਖ ਵਿੱਚ ਕੁਝ ਨਹੀਂ ਰੱਖਿਆ ਸੀ ਤੇ ਗੁਰਸਿੱਖਾਂ ਅੰਦਰ ਗੁਰੂ ਵਰਤਦਾ ਹੈ, ਤੇ ਜਦੋਂ ਗੁਰਸਿੱਖਾਂ ਨੂੰ ਛਕਾਣਗੇ ਤੇ ਭਾਵਨਾ ਰੱਖੀ ਜਾਂਦੀ ਹੈ ਕਿ ਸਾਡੇ ਗੁਰੂ ਤੱਕ ਪਹੁੰਚਦਾ ਹੈ, ਮਹਾਰਾਜ ਕਿਰਪਾ ਕਰਦੇ ਨੇ। ਜਦੋਂ ਅਗਲੇ ਦਿਨ ਚੰਦੂ ਆਇਆ ਨਾ, ਤੇ ਫਿਰ ਵੀ ਉਹਨੇ ਇਸੇ ਤਰ੍ਹਾਂ ਹੀ ਡਾਂਟ ਟੱਪੜ ਦਾ ਜਿਹੜਾ ਉਹ ਰੱਖਿਆ। ਸੰਗਤ ਜੀ, ਜੋ ਪਰ ਫਿਰ ਰਾਤ ਬੀਤੀ ਨਾ, ਆਪ ਜੀ ਕੱਲ ਦਰਸ਼ਨ ਕਰ ਰਹੇ ਸੀ ਕਿ ਜਿਹੜੀ ਚੰਦੂ ਦੀ ਨੂੰਹ ਹੈ ਨਾ, ਉਹ ਇੱਕ ਸਿੱਖ ਦੀ ਬੇਟੀ ਹੈ। ਤੇ ਉਹ ਸਿੱਖ ਕੌਣ ਹੈ? ਉਹ ਗਵਾਲੀਅਰ ਦਾ ਸਿੱਖ ਹੈ, ਤੇ ਜਿਹੜਾ ਗਵਾਲੀਅਰ ਦਾ ਕਿਲ੍ਹਾ ਹੈ, ਜੇਲ੍ਹ, ਉਹਦਾ ਦਰੋਗਾ ਹੈ ਉਹ ਹਰੀਦਾਸ, ਉਹਦੀ ਬੇਟੀ ਹੈ ਜਿਹੜੀ ਚੰਦੂ ਦੇ ਪੁੱਤਰ ਕਰਮਚੰਦ ਨਾਲ ਵਿਆਹੀ ਹੋਈ ਹੈ। ਉਹਨੂੰ ਪਤਾ ਲੱਗਿਆ, ਪਰਿਵਾਰ ਵਿੱਚ ਬਾਤ ਹੋਈ ਕਿ ਚੰਦੂ ਐਸਾ ਕੀ ਕਰ ਰਿਹਾ ਹਵੇਲੀ ਦੇ ਦੂਸਰੇ ਪਾਸੇ ਕਿ ਪੂਰਾ ਦਿਨ ਅੱਗ ਜਲਦੀ ਰਹੀ ਹੈ, ਇੰਨਾ ਸੇਕ ਸੀ, ਕਿਹਦੇ ਉੱਪਰ ਹੁਣ ਜ਼ੁਲਮ ਕਰ ਰਿਹਾ, ਕਿਹਦਾ ਨੰਬਰ ਲਗਾਇਆ ਹੈ। ਤੇ ਪਤਾ ਚੱਲਿਆ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਤਸੀਹੇ ਦੇ ਰਿਹਾ ਹੈ, ਉਹਨਾਂ ਨੂੰ ਆਪਣੀ ਹਵੇਲੀ ਵਿੱਚ ਲਿਆਇਆ ਸੀ। ਉਸ ਧੀ ਰਾਣੀ ਨੂੰ ਜਿਹੜਾ ਸਦਾ ਕੌਰ ਉਹਦਾ ਨਾਮ ਆਇਆ, ਉਸ ਨੂੰ ਬੜਾ ਹੀ ਵੈਰਾਗ ਹੋਇਆ, ਵਿਆਕੁਲ ਹੋ ਗਿਆ ਉਹਦਾ ਹਿਰਦਾ, ਬਹੁਤ ਰੋਈ ਕਿ ਜਿਸ ਘਰ ਦੀ ਮੈਂ ਧੀ ਹਾਂ ਉੱਥੇ ਗੁਰੂ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ, ਗੁਰੂ ਸਾਹਿਬ ਕੋਲੋਂ ਅਸੀਂ ਕਿੰਨੀਆਂ ਹੀ ਬਖਸ਼ਿਸ਼ਾਂ ਮੇਰੇ ਪਰਿਵਾਰ ਨੇ ਲਿੱਤੀਆਂ ਨੇ, ਉਹਨਾਂ ਦਾ ਨਾਮ ਜਪ ਕੇ ਅਸੀਂ ਸੁੱਖ ਲਿੱਤੇ ਨੇ, ਉਹਨਾਂ ਦੀ ਚਰਨ ਧੂੜ ਅਸੀਂ ਮਸਤਕ ਤੇ ਲਾ ਕੇ ਆਪਣੇ ਭਾਗ ਸਵਾਰਦੇ ਹਾਂ, ਤੇ ਮੇਰੇ ਐਸੇ ਕਿਹੜੇ ਭਾਗ, ਕਿਹੜੇ ਕਰਮ ਜਿਹੜੇ ਨੇ ਉਹ ਮੇਰੇ ਕੋਲ ਹੋ ਗਏ ਕਿ ਉਹਦੇ ਬਦਲੇ ਮੈਂ ਇਸ ਪਾਪੀ ਦੀ ਨੂੰਹ ਬਣ ਗਈ। ਤੇ ਸਾਡੇ ਘਰ ਜਦੋਂ ਕਿ ਗੁਰੂ ਸਾਹਿਬ ਦਾ ਬਹੁਤ ਆਦਰ ਸਤਿਕਾਰ ਹੋਣਾ ਚਾਹੀਦਾ ਸੀ, ਉੱਥੇ ਗੁਰੂ ਸਾਹਿਬ ਦਾ ਇੰਨਾ ਅਪਮਾਨ ਹੋ ਰਿਹਾ ਹੈ, ਇੰਨੇ ਤਸੀਹੇ ਦਿੱਤੇ ਜਾ ਰਹੇ ਨੇ। ਅੱਧੀ ਰਾਤ ਤੱਕ ਜਦ ਰੋਂਦੀ ਰਹੀ ਨਾ, ਗੁਰੂ ਸਾਹਿਬ ਦੇ ਪ੍ਰੇਮ ਵਿੱਚ ਬਹੁਤਾ ਹੀ ਵਿਲਾਪ ਕਰਦੀ ਰਹੀ। ਫਿਰ ਹਿੰਮਤ ਕੀਤੀ ਤੇ ਜਦੋਂ ਪਤਾ ਸੀ ਵੀ ਗੁਰੂ ਸਾਹਿਬ ਨੇ ਕੋਈ ਜਲ ਨਹੀਂ ਛਕਿਆ, ਕੋਈ ਅੰਨ ਨਹੀਂ ਗ੍ਰਹਿਣ ਕੀਤਾ, ਤੇ ਮਿੱਠਾ ਜਿਹੜਾ ਨਾ ਉਹ ਜਲ ਘੋਲਿਆ, ਕੁਝ ਖਾਣ ਨੂੰ ਪਕਾ ਕੇ ਬਾਹਰ ਆਈ ਤੇ ਕੀ ਵੇਖਿਆ, ਪਹਿਰਾ ਬਹੁਤ ਜ਼ਿਆਦਾ ਹੈ। ਫਿਰ ਪਰਾਂ ਨੂੰ ਹੋ ਗਈ, ਸੋਚਦੀ ਹੈ ਮੈਨੂੰ ਜਾਣ ਨਹੀਂ ਦੇਣਗੇ, ਜੇ ਪਤਾ ਲੱਗ ਗਿਆ ਤੇ ਮੇਰੇ ਤੇ ਵੀ ਬੜੇ ਜ਼ੁਲਮ ਕਰਨਗੇ, ਕਿਸ ਵਿਉਂਤ ਨਾਲ ਜਾਵਾਂ ਅੰਦਰ। ਫਿਰ ਮਨ ਵਿੱਚ ਖਿਆਲ ਆਇਆ, ਤੇਲ ਤਮਾ ਜਾਕੋ ਮਿਲੈ ਤੁਰਤ ਨਰਮ ਹੋ ਜਾਏ। ਜਿਹੜੇ ਤਾਲੇ ਨੂੰ ਖੋਲਿਆ ਨਹੀਂ ਜਾ ਸਕਦਾ ਨਾ, ਉਹਨੂੰ ਅਗਰ ਤੇਲ ਲਾਓ ਤੇ ਖੁੱਲ ਜਾਂਦਾ।
ਜਿਹੜੇ ਤਾਲੇ ਨੂੰ ਖੋਲ੍ਹਿਆ ਨਹੀਂ ਜਾ ਸਕਦਾ ਨਾ, ਉਹਨੂੰ ਤੇਲ ਲਾਓ ਤੇ ਖੁੱਲ੍ਹ ਜਾਂਦਾ ਹੈ। ਤੇ ਜਿਹੜਾ ਮੰਨਦਾ ਨਹੀਂ ਹੈ, ਅੜਬ ਹੁੰਦਾ ਹੈ, ਜੇ ਉਹਨੂੰ ਰਿਸ਼ਵਤ ਦਿਓ ਤੇ ਉਹ ਮੰਨ ਜਾਂਦਾ ਹੈ। ਆਪਣੇ ਗਹਿਣੇ ਉਤਾਰ ਲਿੱਤੇ ਤੇ ਸਾਹਮਣੇ ਤੇ ਇੱਕ ਸਿਪਾਹੀ ਨੂੰ ਇਸ਼ਾਰਾ ਕੀਤਾ ਕਿ ਮੇਰੇ ਪਾਸ ਆਓ। ਉਹ ਆਇਆ ਤਾਂ ਉਹਨੂੰ ਕਿਹਾ, ਮੈਂ ਚੰਦੂ ਦੀ ਨੂੰਹ ਆ, ਇਹ ਗਹਿਣੇ ਲੈ ਲੈ, ਪਰ ਕਿਸੇ ਨੂੰ ਦੱਸੀ ਨਾ ਵੀਰੇ, ਇਸ ਗੱਲ ਨੂੰ ਗੁਪਤ ਰੱਖੀ, ਆਪਣੇ ਤਾਈਂ ਰੱਖੀ, ਮੈਨੂੰ ਗੁਰੂ ਸਾਹਿਬ ਦੇ ਇੱਕ ਵਾਰੀ ਦਰਸ਼ਨ ਕਰ ਲੈਣ ਦੇ। ਤੇ ਉਹਨੇ ਗਹਿਣੇ ਵੇਖੇ ਤੇ ਮਨ 'ਚ ਲਾਲਚ ਆ ਗਈ। ਚੰਦੂ ਨੇ ਤੇ ਮਨਾ ਕੀਤਾ ਸੀ, ਕਹਿੰਦਾ ਚਲੀ ਜਾਓ ਅੰਦਰ, ਪਰ ਜਲਦੀ ਵਾਪਸ ਆਈ, ਦੇਖੀ ਸਮਾਂ ਨਾ ਲਾਈ, ਮੱਥਾ ਟੇਕ ਕੇ ਦਰਸ਼ਨ ਕਰਕੇ ਜਲਦੀ ਵਾਪਸ ਆ ਜਾਈ, ਨਹੀਂ ਤੇ ਤੇਰੇ ਸਹੁਰੇ ਨੇ ਸਾਨੂੰ ਵੀ ਨੌਕਰੀ ਤੋਂ ਕੱਢ ਦੇਣਾ ਹੈ, ਸਾਡੀ ਖਲੜੀ ਉਧੇੜ ਦੇਣੀ ਹੈ ਉਸਨੇ, ਤੇ ਸਾਡੇ ਬੱਚਿਆਂ ਦਾ ਵੀ ਘਾਣ ਕਰੇਗਾ। ਇੰਨਾ ਜ਼ੁਲਮ ਸਾਡੇ ਕੋਲ ਸਹਿਨ ਨਹੀਂ ਹੋਣਾ, ਜਲਦੀ ਜਾ ਤੇ ਜਲਦੀ ਵਾਪਸ ਆ ਜਾ। ਇਹ ਸੁਣ ਕੇ ਜਿਹੜੀ ਉਹ ਸਦਾ ਹੈ ਨਾ, ਸਦਾ ਕੌਰ, ਗੁਰੂ ਸਾਹਿਬ ਪਾਸ ਗਈ। ਜਦੋਂ ਬਰਾਮਦੇ ਵਿੱਚ ਪੈਰ ਰੱਖਿਆ, ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਉਵੇਂ ਹੀ ਸਹਿਜ ਅਵਸਥਾ ਵਿੱਚ ਅਡੋਲ ਬੈਠੇ ਤੇ ਗੁਰੂ ਸਾਹਿਬ ਦੇ ਸਿਰਫ ਲੱਕ ਤੇ ਤੇੜ ਕਛਹਿਰਾ, ਉੱਪਰ ਦਸਤਾਰ, ਮਸਤਕ ਤੇ ਉਵੇਂ ਹੀ ਨੂਰੋ ਨੂਰ ਹੈ, ਨੂਰਾਨੀ ਉਵੇਂ ਦਾ ਹੀ ਚਿਹਰਾ ਹੈ, ਕੋਈ ਸ਼ਿਕਨ ਨਹੀਂ ਹੈ, ਮੁਸਕਰਾਹਟ ਨਾਲ ਸਹਿਜ ਅਵਸਥਾ 'ਚ ਬੈਠੇ ਨੇ। ਪਰ ਜਿਹੜਾ ਸਰੀਰ ਹੈ ਉਹਨੂੰ ਵੇਖ ਕੇ ਉਹਦੀਆਂ ਟਾਹਾਂ ਨਿਕਲ ਗਈਆਂ ਕਿ ਇਹ ਕੀ ਬਣਿਆ ਗੁਰੂ ਸਾਹਿਬ ਦੇ ਸਰੀਰ ਨਾਲ, ਜਿਹਨੂੰ ਵੇਖ ਵੇਖ ਕੇ ਅਸੀਂ ਖੁਸ਼ ਹੁੰਦੇ ਸੀ। ਹਉ ਵੇਖ ਵੇਖ ਗੁਰ ਵਿਗਸਿਆ ਗੁਰ ਸਤਿਗੁਰ ਦੇਹਾ। ਗੁਰੂ ਸਾਹਿਬ ਦੀ ਸਤਿਗੁਰ ਦੀ ਜਿਹੜੀ ਦੇਹ ਹੈ ਨਾ, ਉਹਨੂੰ ਵੇਖ ਵੇਖ ਕੇ ਵੀ ਸਿੱਖ ਖਿੜਦੇ ਨੇ। ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੰਕਤੀ ਹੈ ਕਿ ਸਿਰਫ ਐ ਨਾ ਜਾਣੋ ਕਿ ਸ਼ਬਦ ਨੂੰ ਹੀ ਅਸੀਂ ਵੇਖ ਕੇ, ਸ਼ਬਦ ਨੂੰ ਸੁਰਤ ਰਾਹੀਂ ਮਿਲ ਕੇ ਹੀ ਵਿਗਸਦੇ ਹਾਂ, ਖਿੜਦੇ ਹਾਂ। ਗੁਰੂ ਸਾਹਿਬ ਦੀ ਦੇਹ ਨੂੰ ਵੇਖ ਕੇ ਵੀ ਖਿੜ ਜਾਂਦੇ ਹਾਂ। ਹੁਣ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੀਏ, ਆ ਕੇ ਖਿੜ ਜਾਂਦੇ ਹਾਂ ਨਾ। ਕਹਿੰਦੇ ਹਉ ਵੇਖ ਵੇਖ ਗੁਰ ਵਿਗਸਿਆ ਗੁਰ ਸਤਿਗੁਰ ਦੇਹਾ। ਉਸ ਦੇਹ ਦੀ ਐਸੀ ਹਾਲਤ ਕਰ ਦਿੱਤੀ ਇਹਨਾਂ ਨੇ, ਸਾਰਾ ਮਾਸ ਲਟਕਿਆ ਪਿਆ, ਪਰ ਗੁਰੂ ਸਾਹਿਬ ਬੈਠੇ ਨੇ। ਬੜਾ ਰੋਈ, ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ, ਮਹਾਰਾਜ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਆਪਣੇ ਬਿਰਦ ਦੀ ਪਛਾਣ ਕਰੋ। ਗੁਰੂ ਸਾਹਿਬ ਮੈਂ ਤੁਹਾਡੇ ਜਿਹੜਾ ਸਿੱਖ ਹੈ ਨਾ, ਉਹਨਾਂ ਦੀ ਧੀ ਹਾਂ, ਪਰ ਇਹ ਚੰਦੂ ਪਾਪੀ ਦੇ ਘਰ ਵਿਆਹੀ ਗਈ। ਮਹਾਰਾਜ ਮੇਰੇ ਕੋਈ ਕਰਮ ਮਾੜੇ ਹੋ ਗਏ ਮੇਰੇ ਪਾਸੋਂ, ਜੋ ਮੇਰੇ ਭਾਗਾਂ ਵਿੱਚ ਇਹ ਲਿਖਿਆ ਸੀ। ਸੰਜੋਗ ਵਿਜੋਗ ਦੋਏ ਘਰ ਚਲਾਵੇ। ਮਹਾਰਾਜ ਸੰਜੋਗ ਵਿਜੋਗ ਤੇ ਕਰਮਾਂ ਨਾਲ ਹੁੰਦੇ ਨੇ। ਮਹਾਰਾਜ ਮੈਂ ਦੇ ਘਰ ਫਸ ਗਈ, ਜਿੱਥੇ ਤੁਹਾਡੇ ਆਦਰ ਸਤਿਕਾਰ ਹੋਣੇ ਚਾਹੀਦੇ ਸੀ ਉੱਥੇ ਇਹ ਹਾਲਤ ਹੋ ਗਈ। ਮਹਾਰਾਜ ਸਾਡੇ ਘਰ ਬਾਣੀ ਪੜ੍ਹੀ ਜਾਂਦੀ ਹੈ, ਮੇਰੇ ਮਾਂ-ਬਾਪ ਨੇ ਮੈਨੂੰ ਗੁਰੂ ਦੀ ਭਗਤੀ ਸਿਖਾਈ ਹੈ, ਮੈਂ ਕੀ ਕਰਾਂ, ਮੈਂ ਦੇ ਘਰ ਤੇ ਰਹਿਣਾ ਵੀ ਨਹੀਂ ਚਾਹੁੰਦੀ। ਮਹਾਰਾਜ ਆਪ ਜੀ ਨੇ ਕੁਝ ਛਕਿਆ ਨਹੀਂ, ਇਹ ਜਿਹੜਾ ਮਿੱਠਾ ਪਾਣੀ ਘੋਲ ਕੇ ਲੈ ਕੇ ਆਈ ਹੈ ਨਾ, ਉਹਨੂੰ ਮਹਾਰਾਜ ਦੇ ਅੱਗੇ ਰੱਖਦੀ ਕਿ ਮਹਾਰਾਜ ਕੁਝ ਛਕੋ, ਕਿਰਪਾ ਕਰੋ।
ਗੁਰੂ ਸਾਹਿਬ ਨੇ ਵੇਖਿਆ ਤੇ ਗੁਰੂ ਸਾਹਿਬ ਨੇ ਕੀ ਕਿਹਾ? ਸ਼ਾਬਾਸ਼। ਉੱਥੇ ਆਂਦਾ ਅੱਖਰ ਸਾਧ। ਸ਼ਾਬਾਸ਼ ਧੀਏ, ਸ਼ਾਬਾਸ਼, ਤੈਨੂੰ ਸ਼ਾਬਾਸ਼ ਹੈ ਜੇ ਤੂੰ ਚੰਦੂ ਦੇ ਪਾਪੀ ਦੇ ਘਰ ਰਹਿ ਕੇ ਵੀ ਮਨ ਵਿੱਚ ਐਸੀ ਭਾਵਨਾ ਰੱਖੀ ਹੈ ਵੀ ਉਹਦੇ ਪਾਪੀ ਦਾ ਘਰ ਦਾ ਅੰਨ ਖਾ ਕੇ ਵੀ ਜਿਹੜਾ ਇਹ ਮਨ ਵਿੱਚ ਐਸੀ ਭਗਤੀ ਵਸਦੀ ਹੈ, ਐਸਾ ਬੈਰਾਗ ਹੈ, ਤੈਨੂੰ ਸ਼ਾਬਾਸ਼ ਹੈ ਧੀਏ। ਪਰ ਗੁਰੂ ਸਾਹਿਬ ਨੇ ਕੀ ਕਿਹਾ? ਅਸੀਂ ਵਚਨ ਕਰ ਦਿੱਤਾ ਹੈ ਕਿ ਕੁਝ ਨਹੀਂ ਛਕਣਾ, ਕੁਝ ਮੂੰਹ ਨੂੰ ਨਹੀਂ ਲਗਾਉਣਾ, ਧੀਏ ਵਾਪਸ ਲੈ ਜਾ, ਇਹ ਅਸੀਂ ਨਹੀਂ ਛਕ ਸਕਦੇ। ਮਹਾਰਾਜ ਮੈਂ ਕੀ ਕਰਾਂ, ਮੈਂ ਕਿਵੇਂ ਰਵਾਂ ਇਹਦੇ ਘਰ, ਮੇਰਾ ਜੀ ਨਹੀਂ ਲੱਗੇਗਾ ਤੇ ਮੈਨੂੰ ਨਹੀਂ ਚੰਗਾ ਲੱਗੇਗਾ ਮਹਾਰਾਜ ਤੁਹਾਨੂੰ ਵੇਖ ਕੇ, ਐਵੇਂ ਮੈਂ ਵਾਪਸ ਕਿਵੇਂ ਜਾਵਾਂ? ਤੇ ਮਹਾਰਾਜ ਨੇ ਵੀ ਕਿਹਾ, ਮਹਾਰਾਜ ਕੀ ਕਹਿੰਦੇ ਕਿ ਚੰਦੂ ਨੇ ਨਾ ਜਿੰਨੀ ਅਵਗਿਆ ਕਰ ਰਿਹਾ ਨਰਕਾਂ ਨੂੰ ਭੋਗੇਗਾ, ਆਪਣਾ ਬੀਜ ਆਪ ਹੀ ਨਾਸ ਕਰ ਰਿਹਾ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਆਣਗੇ, ਨੱਕ ਵਿੱਚ ਨਕੇਲ ਪਾ ਕੇ ਇਹਨੂੰ ਘਸੀਟਣਗੇ ਤੇ ਕੁੱਤੇ ਦੀ ਮੌਤ ਮਾਰਿਆ ਜਾਏਗਾ। ਮਹਾਰਾਜ ਕਹਿੰਦੇ ਸਦਾ ਹੀ ਨਰਕਾਂ ਦੀ ਅੱਗ ਵਿੱਚ ਸੜਦਾ ਰਹੇਗਾ। ਗੁਰੂ ਸਾਹਿਬ ਨੇ ਕਿਹਾ ਕਈ ਕਲਪਾਂ ਤੱਕ ਇਹ ਜਦ ਤੱਕ ਇਹ ਸ੍ਰਿਸ਼ਟੀ ਰਹੇਗੀ ਨਾ, ਇਹ ਬ੍ਰਹਮਾਂਡ ਰਹੇਗਾ, ਇਹ ਨਰਕਾਂ ਵਿੱਚ ਹੀ ਰਹੇਗਾ। ਆਪ ਗੁਰੂ ਸਾਹਿਬ ਨੇ ਕਿਹਾ ਕਲਪ ਹੁੰਦਾ ਹੈ ਇੱਕ ਜਿਹੜਾ ਯੁੱਗ ਹੁੰਦਾ ਨਾ, ਉਹ 1000 ਯੁੱਗ ਬਣ ਜਾਣ ਤੇ ਇੱਕ ਕਲਪ ਦੇ ਬਰਾਬਰ ਹੁੰਦੇ ਨੇ। 1000 ਯੁੱਗ ਦੇ ਬਰਾਬਰ ਇੱਕ ਕਲਪ ਹੈ। ਮਹਾਰਾਜ ਕਹਿੰਦੇ ਕਲਪ ਬਦਲ ਜਾਣਗੇ ਪਰ ਇਹ ਨਰਕਾਂ ਵਿੱਚ ਹੀ ਰਹੇਗਾ ਤੇ ਇਹਦਾ ਬੀਜ ਨਾਸ ਹੋ ਜਾਏਗਾ ਤੇ ਇਹ ਪਰਿਵਾਰ ਉੱਪਰ ਕਈ ਸੰਕਟ ਆਣਗੇ, ਇਹਦਾ ਪੁੱਤਰ ਵੀ ਮਾਰਿਆ ਜਾਏਗਾ ਤੇ ਤੂੰ ਕਿਉਂ ਰਹੇਂਗੀ ਇਹਦੇ ਘਰ? ਫਿਰ ਮਹਾਰਾਜ ਨੇ ਕਿਹਾ ਤੇਰੀ ਕਲਿਆਣ ਇਸ ਵਿੱਚ ਹੈ ਧੀਏ ਕਿ ਤੂੰ ਸਾਡੇ ਨਾਲ ਹੀ ਆਪਣੇ ਪ੍ਰਾਣ ਤਿਆਗ ਦੇ, ਸਾਡੇ ਨਾਲ ਸੱਚਖੰਡ ਚੱਲ। ਮਹਾਰਾਜ ਨੇ ਉਹਦੀ ਸੇਵਾ ਨੂੰ ਕੈਸੇ ਭਾਗ ਲਗਾ ਦਿੱਤੇ, ਉਹਦੇ ਵੈਰਾਗ ਦੇ ਅਥਰੂਆਂ ਨੂੰ ਮਹਾਰਾਜ ਨੇ ਭਾਗ ਲਗਾ ਦਿੱਤੇ। ਇੱਕ ਇੱਕ ਅਥਰੂ ਗੁਰੂ ਸਾਹਿਬ ਨੇ ਕਬੂਲ ਕਰ ਲਿੱਤਾ ਦਰ ਤੇ। ਤੇ ਕਹਿੰਦੇ ਮਹਾਰਾਜ ਕਹਿੰਦੇ ਸਾਡੇ ਨਾਲ ਚੱਲ। ਐਸੀ ਸੁਣ ਕੇ ਕਹਿੰਦੀ ਮਹਾਰਾਜ ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਮਹਾਰਾਜ ਮੇਰਾ ਤੇ ਜ਼ੋਰ ਨਹੀਂ ਨਾ ਜੀਵਨ ਤੇ ਤੇ ਮਰਨ ਤੇ। ਗੁਰੂ ਸਾਹਿਬ ਆਪ ਵਿਸਾਰਿਓ ਨਾ, ਕਿਰਪਾ ਰੱਖਿਓ। ਜਦੋਂ ਮਹਾਰਾਜ ਨੇ ਆਪਣਾ ਭੇਤ ਦੱਸਿਆ ਨਾ ਵੀ 2 ਦਿਨ 3 ਦਿਨ ਚ ਅਸੀਂ ਚਲੇ ਜਾਣਾ ਹੈ, ਮਹਾਰਾਜ ਜਦੋਂ ਜਾਓ ਤੇ ਮੈਨੂੰ ਵਿਸਾਰਿਓ ਨਾ, ਮੈਨੂੰ ਨਾਲ ਲੈ ਕੇ ਜਾਇਓ। ਗੁਰੂ ਸਾਹਿਬ ਜਦੋਂ ਤੁਸੀਂ ਕੋਤਕ ਕਰਿਓ ਤੇ ਮੈਨੂੰ ਭੁੱਲਿਓ ਨਾ, ਮੈਨੂੰ ਨਾਲ ਲੈ ਕੇ ਜਾਇਓ। ਤੇ ਇਹ ਇਤਿਹਾਸ ਵਿੱਚ ਲਿਖਿਆ ਹੈ ਕਿ ਜਦੋਂ ਗੁਰੂ ਸਾਹਿਬ ਸੱਚਖੰਡ ਪਿਆਨਾ ਕੀਤੇ, ਜਦੋਂ ਆਕਾਸ਼ ਦਾ ਰੰਗ ਬਦਲ ਗਿਆ, ਜਦੋਂ ਪ੍ਰਕਿਰਤੀ ਨੇ ਕਰਵਟ ਲਿੱਤੀ, ਉਹ ਸਮਝ ਗਈ ਕਿ ਗੁਰੂ ਸਾਹਿਬ ਸੱਚਖੰਡ ਨੂੰ ਚਾਲਾ ਮਾਰਿਆ ਹੈ। ਉਹਨੇ ਧਿਆਨ ਵਿੱਚ ਬੈਠ ਕੇ ਗੁਰੂ ਸਾਹਿਬ ਨੂੰ ਆਵਾਜ਼ ਮਾਰੀ ਤੇ ਉਹਦਾ ਵੀ ਜਿਹੜਾ ਸਰੀਰ ਹੈ ਛੁੱਟ ਗਿਆ, ਪ੍ਰਾਣ ਨਿਕਲ ਗਏ ਸਰੀਰ ਵਿੱਚੋਂ। ਤੇ ਕਹਿੰਦੇ ਗੁਰੂ ਸਾਹਿਬ ਦੇ ਨਾਲ ਹੀ ਸੱਚਖੰਡ ਗਈ। ਦੇਖੋ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜਿਹਨੂੰ ਧੀ ਕਿਹਾ, ਸ਼ਾਬਾਸ਼ ਧੀਏ ਕਿਹਾ, ਉਹਨੂੰ ਆਪਣੇ ਨਾਲ ਲੈ ਕੇ ਗਏ। ਕੋਈ ਜੇ ਹੋਏ ਨਾ ਵੱਡਾ ਮਿਨਿਸਟਰ ਜਾਂਦਾ ਹੋਏ, ਉਹਦੀ ਗੱਡੀ ਅੱਗੇ ਜਾ ਰਹੀ ਹੈ ਤੇ ਹੋਰਨ ਮਾਰ ਰਹੀ, ਉੱਪਰ ਲਾਲ ਬੱਤੀ ਜਗ ਰਹੀ ਹੈ, ਸਾਰੇ ਟ੍ਰੈਫਿਕ ਨੂੰ ਰਸਤਾ ਮਿਲ ਜਾਂਦਾ ਹੈ। ਪਿੱਛੇ ਆਪਣੀ ਤੁਸੀਂ ਛੋਟੀ ਜਿਹੀ ਸਾਈਕਲ ਸਕੂਟੀ ਵੀ ਲਗਾ ਲਓ ਨਾ, ਤੁਹਾਨੂੰ ਰਸਤਾ ਖੁੱਲ੍ਹਾ ਮਿਲਦਾ ਜਾਏਗਾ। ਉਹ ਉਹਦੇ ਨਾਲ ਵਾਪਰ ਗਿਆ ਕਿ ਅੱਗੇ ਮਹਾਰਾਜ ਦਾ ਜਾ ਰਹੇ ਨੇ, ਸਾਰੇ ਦੇਵਤੇ ਫੁੱਲ ਵਰਸਾ ਰਹੇ ਨੇ, ਪਿੱਛੇ ਉਹ ਮਹਾਰਾਜ ਦੇ ਨਾਲ ਹੀ ਸੱਚਖੰਡ ਚਲੀ ਗਈ। ਐਸੀ ਭਾਗਾਂ ਵਾਲੀ ਬਣ ਗਈ ਉਸ ਯਾਦ ਵਿੱਚ ਕਿ ਗੁਰਸਿੱਖਾਂ ਨੂੰ ਅਸੀਂ ਛਬੀਲ ਦਾ ਜਿਹੜਾ ਨਾ ਸਿੱਖ ਲੰਗਰ ਪਿਆਉਂਦੇ ਕਿ ਗਰਮੀ ਕੈਸੀ ਹੈ ਜੇਠ ਦਾ, ਜਹ ਮਹਾ ਪਿਆਨ ਤਪਤ ਬੋ ਕਾਮ, ਤੈ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਇਹ ਲੰਗਰ ਨੂੰ, ਛਬੀਲਾਂ ਨੂੰ ਕਦੀ ਨਹੀਂ ਨਿੰਦਣਾ ਚਾਹੀਦਾ। ਮਹਾਰਾਜ ਦੇ ਘਰ ਦੀ ਜੋ ਮਰਿਆਦਾ ਹੈ, ਜੋ ਬਰਕਤ ਹੈ, ਸਭ ਸਿਰ ਮੱਥੇ ਹੈ। ਗੁਰੂ ਧਾਮਾਂ ਦੀ ਮਰਿਆਦਾ ਅਲੱਗ-ਅਲੱਗ ਹੋ ਸਕਦੀ ਹੈ, ਆਪਣੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਕੋਈ ਬਦਲਾਅ ਵੀ ਆ ਸਕਦੇ ਨੇ, ਪਰ ਨਿੰਦੀਏ ਨਾ, ਸਮਝਣ ਦਾ ਯਤਨ ਕਰੀਏ ਕਿ ਐਸੀ ਮਰਿਆਦਾ ਕਿਉਂ ਤੇ ਕਦ ਕਾਇਮ ਹੋ ਗਈ। ਮਹਾਰਾਜ ਕਿਰਪਾ ਕਰਨ। ਅਗਲੇ ਦਿਨ ਜਦੋਂ ਚੰਦੂ ਆਇਆ ਨਾ, ਸੋਚਦਾ ਆਇਆ ਕਿ ਐਨੀ ਦੇਗ ਵਿੱਚ ਉਬਾਲ ਦਿੱਤਾ ਹੈ, ਪਰ ਤਾਂ ਵੀ ਮਸਤਕ ਦਾ ਨੂਰ ਘਟਿਆ ਨਹੀਂ, ਚਿਹਰੇ ਦੀ ਮੁਸਕਰਾਹਟ ਗਈ ਨਹੀਂ। ਕਿਵੇਂ ਇਹਨਾਂ ਨੂੰ ਤੜਪਾਵਾਂ ਕਿ ਮੇਰੀ ਗੱਲ ਮੰਨ ਲੈਣ। ਐਸੀ ਨੀਚ ਪ੍ਰਵਿਰਤੀ ਹੈ ਕਿ ਜਾਣਿਆ ਹੀ ਨਹੀਂ ਕਿ ਐਸੀ ਕਰਾਮਾਤ ਨੂੰ ਵੇਖ ਕੇ ਵੀ ਕਿ ਗੁਰੂ ਸਾਹਿਬ ਕੌਣ ਨੇ, ਆਪਣੇ ਹਿਸਾਬ ਨਾਲ ਹੀ ਅੰਦਾਜ਼ੇ ਲਗਾਉਂਦਾ ਹੈ। ਤੇ ਜਦੋਂ ਹੁਣ ਆਇਆ ਡਿਉਢੀ ਵਿੱਚ ਤੇ ਸਿੱਖਾਂ ਨੂੰ ਵੇਖਿਆ ਬੰਨ੍ਹਿਆ ਹੋਇਆ, ਤੇ ਪਹਿਲੇ ਸਿੱਖਾਂ ਤੇ ਹੀ ਰੋਹ ਕੱਢਤਾ ਆਪਣਾ। ਕਹਿੰਦਾ, ਸੋਟਿਆਂ ਨਾਲ ਕੁੱਟੋ ਇਹਨਾਂ ਨੂੰ। ਕੱਲ੍ਹ ਕੀ ਕਹਿੰਦੇ ਸੀ ਇਹ? ਕਹਿੰਦਾ, ਕੀ ਬਕਵਾਸ ਕਰਦੇ ਸੀ ਕੱਲ੍ਹ ਕਿ ਚੰਦੂ ਦੇ ਘਰ ਨੂੰ ਜ਼ਮੀਨ ਵਿੱਚ ਗਾੜ ਦਈਏ, ਦਿੱਲੀ ਤੇ ਜਿਹੜਾ ਲਾਹੌਰ ਹੈ ਉਹਦੀ ਇੱਟ ਨਾਲ ਇੱਟ ਖੜਕਾ ਦਈਏ। ਕਹਿੰਦਾ ਆਪਣੀ ਸ਼ਕਤੀਆਂ ਨੂੰ ਜ਼ਿਆਦਾ ਦੱਸਦੇ ਨੇ ਤੇ ਆਪਣੇ ਗੁਰੂ ਦਾ ਜ਼ਿਆਦਾ ਮਾਨ ਸਤਿਕਾਰ ਕਰਦੇ ਨੇ। ਫਿਰ ਭੈੜੇ ਤੇ ਕੜਵੇ ਬੋਲ ਬੋਲ ਕੇ ਕਹਿੰਦਾ, ਜਿਹੜੇ ਬੋਲ ਬੋਲੇ ਨਹੀਂ ਜਾ ਸਕਦੇ ਨਾ, ਕਹਿੰਦਾ ਤਾਂ ਹੀ ਇਹਨਾਂ ਦੇ ਗੁਰੂ ਨੂੰ ਨਾ ਜ਼ਿਆਦਾ ਹੰਕਾਰ ਹੋ ਗਿਆ, ਤਾਂ ਹੀ ਉਹਨੂੰ ਗੱਲ ਕਿਸੇ ਦੀ ਸਮਝ ਨਹੀਂ ਪੈਂਦੀ। ਕਿਉਂ? ਕਿਉਂਕਿ ਐਸੀਆਂ ਸੇਵਾਵਾਂ ਤੇ ਐਸੇ ਵਚਨ ਬੋਲਣ ਵਾਲੇ ਸਿੱਖ ਜੋ ਪਾਸ ਰੱਖੇ ਹੋਏ ਨੇ, ਤਾਂ ਹੀ ਮੇਰੀ ਗੱਲ ਨਹੀਂ ਸਮਝ ਪੈ ਰਹੀ ਕਿ ਜਾਨ ਤੋਂ ਜਾਣਗੇ ਜੇ ਮੇਰੀ ਧੀ ਦਾ ਨਾਤਾ ਨਾ ਮੰਨਿਆ ਤੇ। ਫਿਰ ਜਦੋਂ ਉਹਨਾਂ ਨੂੰ ਸੋਟੇ ਪੈ ਰਹੇ, ਫਿਰ ਗੁਰੂ ਸਾਹਿਬ ਕੋਲ ਅੱਗੇ ਗਿਆ। ਕਹਿੰਦਾ ਹੁਣ ਵੀ ਸਮਾਂ ਹੈ, ਹੁਣ ਵੀ ਦੇਖ ਲਓ ਮੈਂ ਕਿਹੜੀ ਤਿਆਰੀ ਕਰਾਂ, ਬਰਾਤ ਲਿਆ ਕੇ ਆਉਂਗੇ ਉਹਦੀ ਤਿਆਰੀ ਕਰਾਂ ਕਿ ਤੁਸੀਂ ਆਪਣਾ ਜਿਹੜਾ ਹੈ ਕਤਲ ਹੋਣ ਦੀ ਇਸੇ ਤਰ੍ਹਾਂ ਤਸੀਹਿਆਂ ਦੀ ਤਿਆਰੀ ਕਰਾਂ। ਕਹਿੰਦਾ ਮੈਨੂੰ ਕੱਲ੍ਹ ਕੁੱਤਾ ਕਿਹਾ ਸੀ ਤੁਸੀਂ, ਦੇਖ ਲਿੱਤਾ ਨਾ ਕੁੱਤਾ ਕਹਿਣ ਦਾ ਫਲ ਤੁਸੀਂ ਭੋਗ ਲਿੱਤਾ ਹੈ। ਤੁਹਾਨੂੰ ਪਤਾ ਚੱਲਿਆ ਕਿ ਮੈਨੂੰ ਕੁੱਤੇ ਕਹਿਣ ਦਾ ਕੀ ਨਤੀਜਾ ਨਿਕਲਿਆ, ਕਿਸ ਤਰ੍ਹਾਂ ਤੁਸੀਂ ਦੇਗ ਵਿੱਚ ਉਬਾਲੇ ਗਏ ਹੋ। ਗੁਰੂ ਸਾਹਿਬ ਨੇ ਜਿਵੇਂ ਸਭ ਸੁਣੀ ਅਣਸੁਣੀ ਕਰ ਦਿੱਤੀ।
ਨਹੀਂ ਸਹਿਨ ਹੋਇਆ ਨਾ ਫਿਰ, ਤੇ ਜਦੋਂ ਸਹਿਨ ਨਹੀਂ ਹੋਇਆ ਤੇ ਫਿਰ ਦੁਬਾਰਾ ਕਹਿੰਦਾ ਭਟਿਆਰੇ ਕੋਲੋਂ ਜਿਹੜਾ ਨਾ ਉਹ ਰੇਤਾ ਲੈ ਕੇ ਆਓ ਗਰਮ ਗਰਮ। ਜਦੋਂ ਰੇਤ ਆ ਗਈ, ਕਹਿੰਦਾ ਹੋਰ ਰੇਤ ਨੂੰ ਗਰਮ ਕਰੋ, ਜਿਵੇਂ ਮੈਂ ਸੜਦਾ ਪਿਆ ਵਾਂ ਨਾ, ਮੇਰੇ ਅੰਦਰ ਤਪਨ ਹੈ, ਇਹਨਾਂ ਉੱਪਰ ਵੀ, ਇਹਨਾਂ ਦੇ ਅੰਦਰ ਵੀ ਤਪਨ ਵਰਤੇਗੀ ਤੇ ਇਹਨਾਂ ਨੂੰ ਸਮਝ ਪਏਗੀ, ਤਾਂ ਮੇਰੀ ਗੱਲ ਮੰਨਣਗੇ। ਤੇ ਫਿਰ ਜਦੋਂ ਗੁਰੂ ਸਾਹਿਬ ਨੇ ਫਿਰ ਚਿਤਾਰਿਆ, ਗੁਰੂ ਸਾਹਿਬ ਜਿਸ ਜੈਸੀ ਜਿਹਦੀ ਅਵਸਥਾ ਹੁੰਦੀ ਹੈ ਨਾ, ਵੈਸਾ ਉਹਨੂੰ ਉਪਦੇਸ਼ ਕਰਦੇ ਨੇ। ਜੇ ਕੋਈ ਸ਼ਰਨ ਵਿੱਚ ਪੈ ਕੇ ਚਰਨਾਂ ਤੇ ਮੱਥਾ ਟੇਕ ਕੇ ਉਪਦੇਸ਼ ਮੰਗੇ ਤੇ ਮਹਾਰਾਜ ਸੇਵਾ ਸਿਮਰਨ ਦਾ ਉਪਦੇਸ਼ ਦੇਣ, ਪ੍ਰੇਮ ਨਾਲ ਬਾਤ ਕਰਨ। ਜੇ ਕੋਈ ਨਾ ਸਮਝੇ ਤੇ ਗੁਰੂ ਸਾਹਿਬ ਉਹਨੂੰ ਦੂਸਰੇ ਵਚਨਾਂ ਨਾਲ ਵੀ ਸਮਝਾਉਣ ਦਾ, ਪਰ ਇਹ ਤੇ ਗੁਰੂ ਸਾਹਿਬ ਉੱਤੇ ਉਪਕਾਰ ਕਰ ਰਹੇ ਸੀ। ਮਹਾਰਾਜ ਨੇ ਸਮਝਾਇਆ ਕਿ ਜਿਵੇਂ ਉਹਨੇ ਰੇਤ ਨੂੰ ਗਰਮ ਕੀਤਾ ਨਾ, ਉਹਦੇ ਇੰਨਾ ਰੇਤ ਨੂੰ ਤਪਾ ਲਿੱਤਾ ਕਿ ਜਾਣੋ ਸੂਰਜ ਹੀ ਰੇਤ ਦੇ ਅੰਦਰ ਪ੍ਰਵੇਸ਼ ਕਰ ਗਏ, ਲਾਲ ਸੁਰਖ ਭਖਣ ਲੱਗ ਗਏ ਅੰਗਿਆਰੇ। ਤੇ ਕਵੀਰਾਜ ਕਹਿੰਦੇ ਨੇ ਐਵੇਂ ਜਾਣੋ ਜਿਵੇਂ ਆਪਣੇ ਨਰਕਾਂ ਦੇ ਦੁਆਰ ਖੋਲ ਦਿੱਤੇ। ਗੁਰੂ ਸਾਹਿਬ ਨੇ ਫਿਰ ਚਿਤਾਰਿਆ ਕਿ ਅਸੀਂ ਕੁੱਤਾ ਕਿਹਾ ਤੇ ਨਹੀਂ ਸੀ, ਪਰ ਤੂੰ ਕੰਮ ਕੁੱਤਿਆਂ ਵਾਲੇ ਹੀ ਕਰ ਰਿਹਾ ਤੇ ਕੁੱਤੇ ਦੀ ਮੌਤ ਮਾਰਿਆ ਜਾਏਗਾ ਜੇ ਹਲੇ ਵੀ ਨਾ ਸਮਝਿਆ। ਜਿਤਨੀ ਅਵਗਿਆ ਕਰੇਗਾ ਉਨਾ ਹੀ ਤੂੰ ਆਪਣੇ ਲੇਖ ਗਲਤ ਲਿਖ ਲਏਗਾ, ਆਪਣੇ ਬੀਜ ਦਾ ਆਪ ਹੀ ਨਾਸ ਕਰ ਲਏਗਾ। ਮਹਾਰਾਜ ਨੇ ਫਿਰ ਸਮਝਾਇਆ, ਸੰਤ ਕਾ ਦੋਖੀ ਵਿਗੜ ਰੂਪ ਹੋਏ ਜਾਏ, ਆਪਣੀ ਜੜ ਆਪ ਹੀ ਖਾਏ। ਉਹ ਆਪਣੀ ਜੜ ਆਪ ਹੀ ਖਾ ਜਾਂਦਾ ਹੈ। ਮਹਾਰਾਜ ਨੇ ਬੜਾ ਸਮਝਾਉਣ ਦੇ ਯਤਨ ਕੀਤੇ, ਪਰ ਜਦੋਂ ਨਹੀਂ ਸਮਝਿਆ, ਫਿਰ ਗੁਰੂ ਸਾਹਿਬ ਨੂੰ ਜਦੋਂ ਕਿਹਾ ਨਾ ਕਿ ਇਹਨਾਂ ਨੂੰ ਬਿਠਾ ਦਿਓ ਇੱਥੇ ਰੇਤ ਤੇ, ਤੇ ਮਹਾਰਾਜ ਫਿਰ ਆਪਣੇ ਆਪ ਕਿਸੇ ਦੇ ਸਹਾਰੇ ਬਗੈਰ ਉਹਦੇ ਸਿਪਾਹੀਆਂ ਨੂੰ ਹੱਥ ਨਹੀਂ ਲਾਣ ਦਿੱਤਾ ਗੁਰੂ ਸਾਹਿਬ ਨੇ। ਆਪ ਗੁਰੂ ਸਾਹਿਬ ਉੱਠੇ ਤੇ ਆਪ ਹੀ ਆ ਕੇ ਉਸ ਗਰਮ ਰੇਤ ਤੇ ਬੈਠ ਗਏ। ਮਹਾਰਾਜ ਐਵੇਂ ਉਸ ਰੇਤ ਤੇ ਅੰਗਾਰਿਆਂ ਤੇ ਬੈਠ ਗਏ। ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਇਸ ਤਰ੍ਹਾਂ ਬੈਠ ਗਏ ਜਿਵੇਂ ਆਪਣੇ ਸਿੰਘਾਸਨ ਤੇ ਬੈਠਦੇ ਸੀ, ਜਿਵੇਂ ਕੋਈ ਮਖਮਲੀ ਸਿੰਘਾਸਨ ਲੱਗਿਆ ਹੋਏ ਨਾ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਇਸ ਤਰ੍ਹਾਂ ਬੈਠ ਗਏ ਜਿਵੇਂ ਆਪਣੇ ਤਖਤ ਤੇ ਬੈਠਣਾ ਹੈ, ਕਿਸੇ ਮਖਮਲੀ ਸਿੰਘਾਸਨ ਤੇ ਬੈਠਣਾ ਹੈ ਗੁਰੂ ਸਾਹਿਬ। ਇਵੇਂ ਵਿਰਾਜ ਗਏ ਮਹਾਰਾਜ, ਜਿਵੇਂ ਮਹਾਰਾਜ ਦੇ ਸੀਸ ਤੇ ਦੋਨੋਂ ਤਰਫ ਚੋਰ ਸਾਹਿਬ ਹੁੰਦੀ ਸੀ, ਉਵੇਂ ਉਹਨਾਂ ਨੇ ਸਿਪਾਹੀਆਂ ਨੇ ਕੜਛੇ ਪਕੜ ਲਿੱਤੇ ਤੇ ਗਰਮ ਰੇਤ ਕਹਿੰਦਾ ਪਾਓ ਪਿੰਡੇ ਤੇ, ਹੁਣ ਪਤਾ ਚੱਲੇ ਕਿ ਮੈਨੂੰ ਸਾੜਿਆ, ਮੈਨੂੰ ਅੰਦਰੋਂ ਤਪਾਇਆ, ਮੈਂ ਤਪਦਾ ਪਿਆ ਵਾਂ, ਪਤਾ ਚੱਲੇ ਕਿ ਤਪਨ ਕੈਸੀ ਹੁੰਦੀ ਹੈ। ਗਰਮ ਰੇਤ ਦੇ ਕੜਛੇ। ਫਿਰ ਉਹ ਜਿਹੜਾ ਆਇਆ ਸੀ ਨਾ ਪਟਿਆਰਾ ਰੇਤ ਲੈ ਕੇ, ਉਹਨੇ ਮਨੇ ਕਰ ਦਿੱਤਾ, ਕਹਿੰਦਾ ਇਹ ਕਾਰਜ ਮੈਂ ਨਹੀਂ ਕਰਾਂਗਾ। ਉਹਨੂੰ ਧਮਕੀ ਦਿੱਤੀ ਕਿ ਤੇਰਾ ਪਰਿਵਾਰ ਸਾਰਾ ਦਾ ਸਾਰਾ ਮੌਤ ਦੇ ਘਾਟ ਉਤਾਰ ਦਿਆਂਗਾ। ਮਜਬੂਰੀ ਵਿੱਚ ਫਿਰ ਉਹਨੇ ਜਿਹੜਾ ਨਾ ਰੇਤ ਦੇ ਕੜਛੇ ਭਰ ਕੇ ਸਿਪਾਹੀਆਂ ਨੇ ਵੀ ਦੋਨੋਂ ਤਰਫ ਤੋਂ ਗੁਰੂ ਸਾਹਿਬ ਦੇ ਸਰੀਰ ਤੇ ਜਿਹੜੇ ਪਾਣੇ ਕੀਤੇ, ਕਿੰਨਾ ਹੀ ਬਾਲਣ ਬਾਲ ਦਿੱਤਾ। ਤੇ ਕਵੀਰਾਜ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਦੋ ਪਹਿਰ 6 ਘੰਟੇ, 6 ਘੰਟੇ ਮਾਲਕ ਇਸ ਅਵਸਥਾ ਵਿੱਚ ਬੈਠੇ ਰਹੇ। ਜਿਹੜਾ ਸਰੀਰ ਦਾ ਮਾਸ ਕੱਲ ਪੋਲਾ ਹੋ ਗਿਆ ਸੀ, ਜਿਹਦੇ ਵਿੱਚ ਫਫੂਲੇ ਜਿਹੇ ਹੋ ਗਏ ਸੀ, ਉਹਨਾਂ ਵਿੱਚ ਗਰਮ ਰੇਤ ਜਮ੍ਹਾਂ ਹੋ ਗਈ। ਕੈਸੀ ਪੀੜਾ ਹੈ, ਪਰ ਗੁਰੂ ਸਾਹਿਬ ਨੇ ਕੋਈ ਚਿਹਰਾ ਵੀ ਨਾ ਉਵੇਂ ਹੀ ਹੈ ਗੁਰੂ ਸਾਹਿਬ ਦਾ, ਪਰ ਗਰਮ ਰੇਤ ਪੈਣ ਨਾਲ ਗੁਰੂ ਸਾਹਿਬ ਦਾ ਜਿਹੜਾ ਦਾੜਾ ਹੈ ਨਾ, ਉਹ ਵੀ ਥੋੜਾ ਜਿਹਾ ਜਿਵੇਂ ਮੁਰਝਾ ਰਿਹਾ ਹੈ, ਕਿਉਂਕਿ ਗਰਮ ਪਏਗਾ ਕੇਸਾਂ ਉੱਪਰ, ਦਾੜੇ ਉੱਪਰ, ਤੇ ਉਹਦਾ ਅਸਰ ਹੋਏਗਾ ਨਾ। ਸਰੀਰ ਦਾ ਧਰਮ ਹੈ, ਸਰੀਰ ਆਪਣਾ ਧਰਮ ਕਰਦਾ ਹੈ। ਤੇ ਪਰ ਲੇਕਿਨ ਗੁਰੂ ਸਾਹਿਬ ਉਵੇਂ ਹੀ ਮੁਸਕਰਾ ਰਹੇ ਨੇ, ਉਵੇਂ ਹੀ ਗੁਰੂ ਸਾਹਿਬ ਦੇ ਜਿਹੜਾ ਮੱਥਾ ਹੈ ਨਾ, ਉਵੇਂ ਹੀ ਨੂਰਾਨੀ ਦਗ ਰਿਹਾ ਹੈ। ਗੁਰੂ ਸਾਹਿਬ ਆਪਣੇ ਪਰਮਾਤਮਾ ਦੇ ਭਾਣੇ ਵਿੱਚ ਉਵੇਂ ਹੀ ਮਗਨ ਨੇ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਸਾਰਾ ਸਰੀਰ ਛਾਲੋ ਛਾਲੇ ਹੈ, ਸਾਰਾ ਸਰੀਰ ਛਾਲੋ ਛਾਲੇ ਹੈ, ਮੇਰਾ ਪਿਆਰਾ ਮਾਹੀ ਹੈ, ਮੇਰਾ ਪਿਆਰਾ ਮਾਹੀ ਹੈ। ਸ਼ਾਂਤੀ ਦਾ ਪੁੰਜ ਨਿਆਰਾ, ਸ਼ਾਂਤੀ ਦਾ ਪੁੰਜ ਨਿਆਰਾ, ਕੋਈ ਨੂਰ ਇਲਾਹੀ ਹੈ, ਕੋਈ ਨੂਰ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ। ਧੰਨ ਧੰਨ ਸਤਿਗੁਰੂ ਹਮਾਰਾ, ਧੰਨ ਧੰਨ ਸਤਿਗੁਰੂ ਹਮਾਰਾ, ਧੰਨ ਧੰਨ ਸਤਿਗੁਰੂ, ਧੰਨ ਧੰਨ ਸਤਿਗੁਰੂ ਹਮਾਰਾ। ਵਾਹਿਗੁਰੂ। 9 ਵਜੇ ਦੇ ਕਰੀਬ ਜਦੋਂ ਆਪਣੇ ਘਰੋਂ ਖਾ ਪੀ ਕੇ ਵਿਉਂਤ ਬਣਾ ਕੇ ਆਂਦਾ ਸੀ ਨਾ, ਤੇ ਜਾਣੋ 9 ਤੋਂ 12 ਇੱਕ ਪਹਿਰ, 12 ਤੋਂ 3 ਦੂਜਾ ਪਹਿਰ, ਆਪ ਵੀ ਜਦੋਂ ਹੰਭ ਗਿਆ ਨਾ ਗਰਮੀ ਦੇ ਵਿੱਚ, ਇੱਕ ਜੇਠ ਦਾ ਮਹੀਨਾ, ਇੰਨੀ ਗਰਮੀ, ਉੱਪਰੋਂ ਇੰਨੀ ਤਪਨ ਬਾਲੀ ਹੋਈ, ਅੱਗ ਬਾਲੀ ਹੋਈ, ਰੇਤ ਭਖਦੀ ਪਈ ਹੈ। ਜਦੋਂ ਆਪ ਹੀ ਥੱਕ ਗਿਆ ਤੇ ਕਹਿੰਦਾ ਬਸ ਕਰੋ ਹੁਣ, ਹੁਣ ਸਵੇਰੇ ਗੱਲ ਕਰਾਂਗੇ, ਹੁਣ ਤਾਂ ਸਮਝ ਪੈ ਗਈ ਹੋਏਗੀ। ਮਹਾਰਾਜ ਉਸੇ ਤਰ੍ਹਾਂ ਆਪਣੀ ਉਸੇ ਜਗ੍ਹਾ ਤੇ ਜਿੱਥੇ ਮਹਾਰਾਜ ਬੈਠੇ ਸੀ, ਜਿੱਥੇ ਮਹਾਰਾਜ ਨੇ ਵਚਨ ਕਰਤੇ ਸੀ, ਜਦੋਂ ਮਰਜ਼ੀ ਆਈਂ ਇੱਥੇ ਹੀ ਅਡੋਲ ਬੈਠੇ ਮਿਲਾਂਗੇ, ਉਹ ਵੀ ਦਿਨ ਗੁਜ਼ਰ ਗਿਆ। 1606 ਦੀ ਇਹ ਬਾਤ ਹੈ ਨਾ ਸੰਗਤ ਜੀ। ਉਹ ਜਿਹੜਾ ਅਸੀਂ ਕੈਲੰਡਰ ਹੁਣ ਅਸੀਂ ਮੰਨਦੇ ਹਾਂ, ਕ੍ਰਿਸਚਨ ਕੈਲੰਡਰ, ਇੰਗਲਿਸ਼ ਕੈਲੰਡਰ, ਉਹਦੇ ਮੁਤਾਬਿਕ ਉਸ ਦਿਨ ਵੀ ਜਦੋਂ ਮਹਾਰਾਜ ਸੱਚਖੰਡ ਗਏ ਸੀ 30 ਮਈ ਸੀ, ਐਤਕੀ ਵੀ 30 ਮਈ ਹੈ। ਤਾਂ ਹੀ ਆਪ ਜੀ ਨੂੰ ਤਰੀਕਾਂ ਵਾਰ ਨਾਲ ਵਾਰ-ਵਾਰ ਦੱਸ ਰਹੇ ਹਾਂ ਕਿ ਆਪ ਜੀ ਆਪਣੇ ਹਿਰਦੇ ਵਿੱਚ ਵਸਾ ਲਓ ਕਿ 25 ਮਈ ਰਾਤ ਨੂੰ ਗੁਰੂ ਸਾਹਿਬ ਆਏ ਚੰਦੂ ਦੀ ਹਵੇਲੀ ਵਿੱਚ, ਮਹਾਰਾਜ ਨੇ ਕੁਝ ਨਹੀਂ ਛਕਿਆ। 26 ਮਈ ਦਾ ਦਿਨ ਬਿਨਾਂ ਛਕੇ ਬਿਨਾਂ ਪੀਤੇ, ਰਾਤਰੀ ਵੀ 27 ਦਾ ਦਿਨ ਫਿਰ ਉਸਨੇ ਦੇਗ ਵਿੱਚ ਉਬਾਲਿਆ ਤੇ ਰਾਤ ਨੂੰ ਚੰਦੂ ਦੀ ਨੂੰਹ ਆਈ ਤੇ ਫਿਰ 28 ਨੂੰ ਸਵੇਰੇ ਮਹਾਰਾਜ ਨੂੰ ਜਿਹੜਾ ਹੈ ਇਹ ਤਪਤ ਰੇਤ ਦਾ ਜਿਹੜਾ ਤਸੀਹਾ ਹੈ ਉਹ ਦੇਣਾ ਕੀਤਾ। ਕਹਿੰਦਾ ਤੁਸੀਂ ਸੋਚ ਵੀ ਨਹੀਂ ਸਕਦੇ ਮੈਂ ਕੈਸੇ ਕੈਸੇ ਤਸੀਹੇ ਦੇ ਸਕਦਾ। ਆਪਣੇ ਮਨ ਵਿੱਚ ਫਿਰ ਉਵੇਂ ਹੀ ਬੜਬੜਾਉਂਦਾ ਹੋਇਆ, ਉਵੇਂ ਹੀ ਸਭ ਕੁਝ ਕਲਪਦਾ ਹੋਇਆ ਉੱਥੋਂ ਚਲਾ ਗਿਆ। ਜਿਹੜੇ ਸਿੱਖ ਨੇ ਨਾ ਉਹ ਦੇਖ ਨਹੀਂ ਸਕਦੇ ਸੀ ਜਦੋਂ ਮਹਾਰਾਜ ਨੂੰ ਇਹ ਤਸੀਹੇ ਦਿੱਤੇ ਜਾ ਰਹੇ ਸੀ। ਭਾਈ ਪਿਰਾਣਾ ਜੀ ਤੇ ਭਾਈ ਲੰਗਾਹ ਜੀ ਫਿਰ ਮਹਾਰਾਜ ਵੱਲ ਅੱਗੇ ਵਧੇ ਸੀ। ਜਦੋਂ ਮਹਾਰਾਜ ਵੱਲ ਅੱਗੇ ਵਧੇ ਉਹਨਾਂ ਨੂੰ ਸੋਟੇ ਵੀ ਪਏ ਤੇ ਗੁਰੂ ਸਾਹਿਬ ਨੇ ਰੋਕ ਦਿੱਤਾ, ਕਿਉਂ ਮਾਰ ਖਾਂਦੇ ਹੋ, ਸਾਡਾ ਇਸੇ ਤਰ੍ਹਾਂ ਭਾਣਾ ਹੈ, ਅਸੀਂ ਜਾਣਾ ਹੀ ਹੈ, ਅਸੀਂ ਸੱਦਾ ਪੱਤਰ ਲਿਖ ਕੇ ਆਏ ਹਾਂ। ਸੰਵਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਗੁਰੂ ਸਾਹਿਬ ਕਹਿੰਦੇ ਸੀ ਸੋਚ ਕੇ ਹੀ ਆਏ ਸੀ, ਨਾ ਘਬਰਾਓ। ਬਾਰ-ਬਾਰ ਭਾਈ ਜਿਹੜਾ ਪਿਰਾਣਾ ਜੀ ਹੈ ਨਾ, ਉਹਨਾਂ ਨੇ ਕਿਹਾ ਮਹਾਰਾਜ ਮੇਰਾ ਸਰੀਰ ਲੈ ਲਓ, ਮਹਾਰਾਜ ਕਿਰਪਾ ਕਰੋ ਆਪਣਾ ਸਰੀਰ ਰੱਖ ਲਓ, ਮੇਰਾ ਸਰੀਰ ਲੈ ਲਓ, ਮਹਾਰਾਜ ਕਿਰਪਾ ਕਰੋ। ਬਾਰ-ਬਾਰ ਕਿਹਾ।
ਮਹਾਰਾਜ ਕਹਿੰਦੇ ਤੇਰਾ ਸਰੀਰ ਲਵਾਂਗੇ, ਸਮੇਂ ਆਉਣ ਤੇ ਤੈਨੂੰ ਆਪਣੇ ਆਪ ਕਵਾਂਗੇ, ਤੇਰਾ ਸਰੀਰ ਲਵਾਂਗੇ ਸਮੇਂ ਆਉਣ ਤੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜੰਗ ਜਦੋਂ ਹੋਇਆ, ਇਹਨਾਂ ਲੋਕਾਂ ਨੇ ਚੜ੍ਹਾਈ ਕੀਤੀ ਤੇ ਭਾਈ ਪਿਰਾਣਾ ਜੀ ਨੇ ਮਹਾਰਾਜ ਦੇ ਸਨਮੁਖ ਸ਼ਹੀਦੀਆਂ ਪਾਈਆਂ ਸੀ। ਉਹ ਸਮਾਂ ਬਣਿਆ ਸੀ, ਗੁਰੂ ਸਾਹਿਬ ਨੇ ਜਿਹੜੀ ਉਹਨਾਂ ਦੀ ਅਰਦਾਸ ਬੇਨਤੀ ਕਬੂਲ ਕੀਤੀ ਸੀ ਕਿ ਲਵਾਂਗੇ ਸਰੀਰ ਤੇਰਾ ਸਮੇਂ ਆਉਣ ਤੇ, ਆਪ ਕਹਿ ਕੇ ਲਵਾਂਗੇ, ਸਾਡੇ ਵਿੱਚ ਤੁਸੀਂ ਅਭੇਦ ਹੋਵੋਗੇ। ਇਹ ਗੁਰੂ ਸਾਹਿਬ ਤੇ ਗੁਰੂ ਸਾਹਿਬ ਦੇ ਪਿਆਰੇ ਸਿੱਖ, ਸਿੱਖਾਂ ਤੇ ਸਿੱਖੀ ਦੀ ਨਿਸ਼ਾਨੀ ਕੀ ਹੈ? ਇਹ ਸ਼ਹੀਦੀਆਂ। ਮਹਾਰਾਜ ਨੇ ਜੋ ਸ਼ਹੀਦੀ ਦੀ ਗੁੜਤੀ ਪਾਈ, ਉਹ ਅੱਗੇ ਸਿੱਖਾਂ ਨੇ ਕਮਾਈ ਹੈ। ਭਾਈ ਦਿਆਲਾ ਜੀ ਨੇ ਉਬਲ ਕੇ ਇਹ ਸਾਰੀਆਂ ਉਹਨਾਂ ਨੇ ਜਿਹੜੀ ਪ੍ਰੀਖਿਆਵਾਂ ਨੇ ਫਿਰ ਦਿੱਤੀਆਂ ਨੇ, ਜੋ ਗੁਰੂ ਸਾਹਿਬ ਨੇ ਸਬਕ ਪੜ੍ਹਾਏ। ਮਹਾਰਾਜ ਕਿਰਪਾ ਕਰਨ, ਸਮੇਂ ਦੀ ਸਮਾਪਤੀ ਹੈ। ਅੱਗੇ ਮਹਾਰਾਜ ਕਿਰਪਾ ਕਰਕੇ ਮਿਹਰ ਭਰੇ ਹੱਥ ਰੱਖ ਕੇ ਫਿਰ ਆਪਣੇ ਇਸ ਤਰ੍ਹਾਂ ਦਰਸ਼ਨ ਦੇਣ। ਮਹਾਰਾਜ ਸਾਰੀ ਸੰਗਤ ਤੇ ਮਿਹਰ ਭਰੇ ਹੱਥ ਰੱਖਣ, ਕਿਉਂਕਿ ਜਦ ਮਹਾਰਾਜ ਲਾਹੌਰ ਗਏ ਸੀ ਨਾ, ਆਪ ਜੀ ਨੇ ਦਰਸ਼ਨ ਕੀਤੇ, ਮਹਾਰਾਜ ਨੇ ਉਹ ਸਰੂਪ ਧਾਰਨ ਕਰ ਲਿੱਤਾ ਸੀ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਦੇਨਾ। ਫਿਰ ਜੋ ਮਹਾਰਾਜ ਪਾਸ ਆਂਦਾ ਇੱਛਾ ਲੈ ਕੇ ਉਹ ਪੂਰਤੀ ਕਰਦੇ, ਪਰ ਆਪਣੀ ਤਰਫ ਤੋਂ ਜਿਵੇਂ ਹੁੰਦਾ ਨਾ ਕਿ ਆਪਣੀ ਤਰਫ ਤੋਂ ਪਿਤਾ ਨੇ ਕੀ ਦੇਣਾ ਹੈ, ਆਪਣੀ ਤਰਫ ਤੋਂ ਮਹਾਰਾਜ ਨਾਮ ਦੀਆਂ ਦਾਤਾਂ ਬਖਸ਼ਦੇ। ਸਤਿਗੁਰ ਸਿੱਖ ਕੋ ਨਾਮ ਤਨ ਦੇ, ਸਤਿਗੁਰ ਸਿੱਖ ਕੋ ਨਾਮ ਤਨ ਦੇ, ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ। ਮਹਾਰਾਜ ਕਿਰਪਾ ਕਰੋ, ਸੰਸਾਰਾਂ ਨੂੰ ਵੱਡੇ ਭਾਗਾਂ ਵਾਲਾ ਬਣਾ ਦਿਓ, ਨਾਮ ਦੀਆਂ ਦਾਤਾਂ, ਭਗਤੀ ਦੀਆਂ ਦਾਤਾਂ ਬਖਸ਼ ਕੇ ਨਿਹਾਲ ਨਿਹਾਲ ਕਰੋ ਮਹਾਰਾਜ। ਧੰਨ ਗੁਰੂ ਪਿਤਾ ਜੀ ਦੀ ਬਾਣੀ ਕਹਿੰਦੀ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਣੀ ਪੜਤੇ ਆ, ਜੋ ਗੁਰੂ ਦੀ ਚਰਣੀ ਪੈਂਦੇ ਨੇ, ਸ਼ਰਨ ਵਿੱਚ ਰਹਿੰਦੇ ਨੇ, ਸਭ ਤੋਂ ਵੱਡੇ ਭਾਗ ਉਹਨਾਂ ਦੇ ਹੁੰਦੇ ਨੇ। ਮਹਾਰਾਜ ਨੇ ਸੰਤਾਂ ਦੇ ਭਾਗ ਵੀ ਦੱਸੇ, ਸਾਧ ਦੇ ਵੀ ਦੱਸੇ, ਗੁਰਮੁਖਾਂ ਦੇ ਵੀ ਦੱਸੇ, ਪਰ ਅਖੀਰਲੀ ਪੰਕਤੀ 'ਚ ਤਤਸਾਰ ਬਾਤ ਕਹਿਤੀ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਆਪਣੀ ਗੁਰਸਿੱਖੀ ਦੀਆਂ ਦਾਤਾਂ ਬਖਸ਼ਣ, ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸੱਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।